ਇਹ ਜੋ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਇਹ ਘਟਨਾ ਕਪੂਰਥਲਾ ਦੇ ਪਿੰਡ ਪੀਰੇਵਾਲ ਦੀ ਦੱਸੀ ਜਾ ਰਹੀ ਹੈ ਇੱਥੇ ਟੋਟਲ 7 ਨੌਜਵਾਨ ਜੋ ਕਿ ਵਿਆਸ ਦਰਿਆ ਦੇ ਵਿੱਚ ਵਿਸਾਖੀ ਤੇ ਵਸਾਖੀ ਮਨਾਉਣ ਦੇ ਲਈ ਉੱਥੇ ਨਹਾਉਣ ਦੇ ਲਈ ਜਾਂਦੇ ਨੇ ਤੇ ਠੀਕ ਡੁੱਬਣ ਤੋਂ ਕੁਝ ਮਿੰਟ ਪਹਿਲਾਂ ਇੱਕ ਵੀਡੀਓ ਉਹ ਸਨੈਪਚੈਟ ਤੇ ਬਣਾ ਕੇ ਵਾਇਰਲ ਕਰਦੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਅਚਾਨਕ ਕਿ ਪੈਰ ਫਿਸਲਦਾ ਹੈ ਤਾਂ ਇੱਕ ਤੋਂ ਇੱਕ ਲੈ ਕੇ ਜਿਹੜੇ ਲਗਾਤਾਰ ਨੇ ਚਾਰ ਨੌਜਵਾਨ ਨੇ ਜਿਉ ਡੁੱਬ ਜਾਂਦੇ ਨੇ ਤੇ ਪਰਿਵਾਰ ਦੇ ਵਿੱਚ ਸੋਗ ਦੀ ਇਸ ਟਾਈਮ ਲਹਿਰ ਬਣੀ ਹੋਈ ਹੈ ਪੂਰਾ ਮਾਮਲਾ ਕੀ ਹੋਇਆ ਤੁਸੀਂ ਆਪੀ ਵੇਖੋ ਤੇ ਸੁਣੋ ਬਾਹਰ ਨੂੰ ਚੱਲ ਗਏ ਤੇ ਬਾਅਦ ਮੈਂ ਮੈਂ ਅਰਸ਼ ਡੁੱਬਦਾ ਪਿਆ ਸੀ ਅਰਸ਼ ਨੂੰ ਮੈਂ ਕਾ ਫੜ ਦੋ ਅਰਸ਼ ਡੁੱਬ ਪਿਆ ਢ ਗੁਰਪ੍ਰੀਤ ਗਿਆ ਉਹਨੂੰ ਬਚਾਉਣੇ ਤਾਂ ਪਿੱਛੇ ਗਿਆ ਤੇ ਉਹ ਵੀ ਡੁੱਬ ਗਿਆ ਇੱਕ ਵਾਰੀ ਮੈਂ ਅਰਸ਼ ਨੂੰ ਫੜਿਆ ਵਾਹ ਤੋਂ ਛੋਟ ਕੇ ਮੇਤੋਂ ਬਾਹ ਮੈਂ ਵੀ ਡੁੱਬ ਚੱਲਾ ਹੀ ਫੇਰ ਮੈਂ ਨਿਕਲ ਕੇ ਬਾਹਰ ਆਇਆ ਫੇਰ ਮੇਰਾ ਸੀਸੀਟੀ ਲੱਭੇ ਨਹੀਂ ਵੀ ਗਾਂ ਚਲ ਗਏ ਜੀ ਤੁਸੀਂ ਛੋਟੇ ਪਣ ਕਿਸ ਉਹ ਚਾਹ ਨਹੀਂ ਵੱਡੇ ਪਣ ਹਾਂ ਜੀ ਉਹ ਚਾਹਣਕ ਵੱਡੇ ਪਣ ਚਲ ਗਏ ਤੇ ਸਭ ਤੋਂ ਪਹਿਲਾਂ ਅਰਸ਼ ਅਰਸ਼ ਗਿਆ ਜੀ ਅਰਸ਼ ਹਾਂ ਜੀ ਅਰਸ਼ ਨੂੰ ਬਚਾਉਣ ਲਈ ਗੁਰਪ੍ਰੀਤ ਗਿਆ ਅਰਸ਼ ਨੂੰ ਬਚਾਉਣ ਲਈ ਫੇਰ ਉਹ ਦੋਵੇਂ ਜਸਪਾਲ ਤੇ ਬੁੱਢਾ ਵਿਚਾਲ ਗਏ ਉਹਨੂੰ ਬਚਾਉਣ ਤੂੰ ਚਾਰਾਂ ਨੂੰ ਤਰਨਾ ਕਿਸੇ ਨੂੰ ਨਹੀਂ ਤਰਨਾ ਕਿਸੇ ਨੂੰ ਵਾਰੀਆਂ ਮੋਟੀਆਂ ਮਾਵਾਂ ਮਾਰਨੀ ਆਉਂਦੀਆਂ ਸੀ ਤੁਸੀਂ ਮੌਕੇ ਤੇ ਉੱਥੇ ਪਹੁੰਚੇ ਸੀ ਤੁਹਾਡੇ ਦੋਸਤ ਸੀਗੇ ਹਾਂਜੀ ਕਿੰਨੇ ਜਣੇ ਸੀ ਤੁਸੀਂ ਅਸੀਂ 7 ਜਣੇ ਸੀ 7 ਜਣੇ ਸੀ ਤੇ ਤਿੰਨ ਜਣੇ ਤੁਸੀਂ ਬਾਹਰ ਸੀਗੇ ਹਾਂਜੀ ਅਚਾਨਕ ਜਿਹੜਾ ਅਚਾਨਕ ਪੈਰ ਪਿਆ ਹੀ ਜਦੋਂ ਉੱਥੇ ਹਾਂਜੀ ਡੂੰਘਾ ਪਾਣੀ ਦੇ ਸੀ ਹਾਂਜੀ ਜਸਪਾਲ ਸਿੰਘ ਮੇਰਾ ਸਗਾ ਭਰਾ ਹੀ ਤੇ ਨਾਹੋਂਗੇ ਬਿਆਸ ਦਰਿਆ ਜਤੋਂ ਉੱਥੇ ਜਿੱਦਾਂ ਪਾਏ ਪੂਰ ਤੇ ਲੱਗੇਗਾ ਉੱਥੇ ਡੋਪੇ ਚਾਰ ਜਣੇ ਸੀ ਜਸਪਾਲ ਅਰਸ਼ ਸ਼ਾਲੋ ਤੇ ਟਿੱਡ ਮੁੰਡਾ ਗੁਰਪ੍ਰੀਤ ਸਿੰਘ ਤੇ ਤੁਸੀਂ ਕੋਸ਼ਿਸ਼ ਕੀਤੀ ਬਚਾਉਣ ਦੀ ਆਪਦੇ ਮੈਂ ਸਾਈਡ ਤੇ ਇੱਕ ਇੱਕ ਮੁੰਡਾ ਕਰਨ ਨੂੰ ਨਹੀਂ ਲੱਗੇ ਜੀ ਵੀ ਡੁੱਬ ਚੱਲੇ ਨੂੰ ਇੱਕ ਆਦੀ ਮੌਕਾ ਦਿੱਤਾ ਪਣੀ ਨੇ ਆ ਗਿਆ ਪਰ ਇਹ ਤੇ ਬਾਅਦ ਉਹ ਡੁੱਬ ਗਏ ਬਾਜਾਂ ਬਹੁ ਮਾਰੀਆਂ ਬੇੜੀ ਵਾਲੇ ਲੱਗੇ ਸਾਰ ਸੁਣੀ ਨਹੀਂ ਉਹਨਾਂ ਨੇ ਇੱਕ ਵੀ ਆਵਾਜ਼ ਤੁਹਾਡੇ ਭਰਾ ਦੀ ਮੌਤ ਜਾਂ ਡੁੱਬੇ ਤੁਹਾਡੇ ਅੱਖਾਂ ਦੇ ਸਾਹਮਣੇ ਹੋਏ ਮੈਂ ਸਾਈਡ ਤੇ ਤੁਹਾਨੂੰ ਦੱਸਣ ਦਿਆਂ ਮੈਂ ਨਾਤਾ ਨਹੀਂ ਮੈਂ ਰੇਤਾਂ ਦੇ ਪਰਾਂ ਹੀ ਇਹੋ ਗੱਡੀ ਗਈ ਹੈ ਸਤਿ ਸ੍ਰੀ ਅਕਾਲ ਟੋਟਲ ਕਿੰਨੇ 7 ਜਣੇ ਦਾ 7 ਜਣੇ ਨਹੀਂ ਹਾਂਜੀ ਠੀਕ ਦੋ ਸਕੇ ਭਰਾ ਵੀ ਸੀਗੇ ਇਹਨਾਂ ਦੀ ਮੌਤ ਹੋ ਗਈ ਤਾਂ ਸਮਝਾਂ ਦੀ ਹਾਂਜੀ ਸਾਡਾ ਬ੍ਰਦਰ ਦਾ ਕਿਲਾ ਸੀ ਜਸਪਾਲ ਸਿੰਘ ਉਹਨਾਂ ਦੀ ਡੈੱਡ ਬਡੀ ਮਿਲ ਗਈ ਹਾਂਜੀ ਉਹਦੀ ਤਰਸ਼ ਦੀ ਮਿਲ ਗਈ ਆ ਤੇ ਦੋ ਜਣੇ ਲੱਬੇ ਹਲੇ ਗੁਰਪ੍ਰੀਤ ਸ਼ਾਲੂ ਪ੍ਰਸ਼ਾਸਨ ਕਿੰਨੇ ਚਿਰ ਬਾਅਦ ਟੀਮ ਲੈ ਕੇ ਪਹੁੰਚਿਆ ਦੋ ਤਿੰਨ ਘੰਟੇ ਬਾਅਦ ਮੁੰਡੇ ਆ ਗਏ ਕਿਸ ਨੇ ਆ ਜਰਾ ਫੋਨ ਫਾਨ ਲਾਇਆ ਸੀ ਤਾਰ ਮੁੰਡੇ ਆ ਤਾਰ ਮੁੰਡਿਓ ਤਰਦੇ ਉਹਨਾਂ ਨੇ ਲੱਬੀਆਂ ਫੇਦੋ ਡੇਡ ਬੋੜੀਆਂ ਕਾਲੂ ਦੀ ਤਰਸੀ ਦੀ ਐਂਡ ਵੱਲੋਂ ਯਾਨੀ ਤੇ ਐਂਡ ਵੱਲੋਂ ਸਾਰਿਆਂ ਨੇ ਐਂਡ ਵੱਲੋਂ ਲੱਦਿਆ ਹਾਂ ਜੀ ਪ੍ਰਸ਼ਾਸਨ ਵੱਲੋਂ ਜਾਂ ਡੀਸੀ ਸਾਹਿਬ ਨੂੰ ਕੁਝ ਨਹੀਂ ਮਿਲਿਆ ਤਿੰਨ ਘੰਟੇ ਬਾਅਦ ਆ ਗਏ ਤਿੰਨ ਘੰਟੇ ਬਾਅਦ ਐਂਬੂਲੈਂਸ ਉਹ ਸ਼ਹਿਰ ਪਹੁੰਚੀ ਜਿਹੜੀ ਐਂਬੂਲੈਂਸ ਆਈ ਪ੍ਰਸ਼ਾਸਨ ਬਿਲਕੁਲ ਜ਼ੀਰੋ ਆ ਵਸਾਕੀ ਤੇ ਅਸੀਂ ਨਾਉਣ ਗਏ ਸੀ 7 ਜਾਣੇ ਜੀ ਅਚਾਨਕ ਮੁੰਡੇ ਦਾ ਪੈਰ ਪੈ ਗਿਆ ਇੱਕ ਦਾ ਹਰਸ਼ਦੀਪ ਦਾ ਤੇ ਉਹਨੂੰ ਬਚਾਉਣ ਲਈ ਗਿਆ ਗੁਰਪ੍ਰੀਤ ਅਚਾਨਕ ਸਾਰੇ ਬਚਾਉਣ ਚ ਲੱਗੇ ਉਹਨੂੰ ਤਾਂ ਸਾਰੇ ਉੱਥੇ ਪਾਣੀ ਚ ਹੀ ਡੁੱਬ ਗਏ ਪਹਿਲਾਂ ਸਾਰੇ ਤਕੜੇ ਪਹਿਲਾਂ ਹਰਸ਼ ਗਿਆ ਜੀ ਹਰਸ਼ ਦਾ ਪਾੜਾ ਪੈਰ ਫਿਰ ਗਿਆ ਉਹ ਤੋਂ ਟੋਏ ਚ ਪੈ ਗਿਆ ਸੀ ਉੱਥੇ ਟੋਇਆ ਸੀ ਉੱਥੇ ਹਾਂਜੀ ਤੇ ਗੁਰਪ੍ਰੀਤ ਔਰ ਗੁਰਪ੍ਰੀਤ ਗਿਆ ਉਹਨੂੰ ਬਚਾਉਣ ਲਈ ਤੇ ਫਿਰ ਉਹਨੂੰ ਬਚਾਉਣ ਲਈ ਗਿਆ ਵਿਸ਼ਾਲ ਪਸ਼ਾਲ ਵੀ ਗਿਆ ਸੀ ਮਗਰ ਉਹਦੇ ਕੋਈ ਦਵਾਦ ਦੂਜਾ ਗਿਆ ਜਸਪਾਲ ਚਾਰੇ ਜਣੇ ਸੀ ਇਹ ਚਾਰੇ ਜਣੇ ਉੱਥੇ ਡੁੱਬ ਗਏ ਇਹਨਾਂ ਦੇ ਵਿੱਚੋਂ ਕਿੰਨੇ ਜਣੇ ਦੀ ਦੋ ਜਣੇ ਜਸਪਾਲ ਜੀ ਤੇ ਦੂਜੀ ਟੀਮ ਹੈ ਵੀ ਅਰਸ਼ਦੀ ਮਿਲ ਗਈ ਆ ਹਾਂਜੀ ਦੋ ਦੀ ਡੈਥ ਨੇ ਕੋਸ਼ਿਸ਼ ਕੀਤੀ ਬਚਾਉਣ ਦੀ ਹਾਂਜੀ ਅਸੀਂ ਕੋਸ਼ਿਸ਼ ਕੀਤੀ ਸੀ ਤੇ ਪਰ ਬਚੇ ਨਹੀਂ ਬਰਾ ਸਾਡੇ ਕੋਲ ਉੱਥੇ ਸਿਰਫ ਤੁਸੀਂ 7 ਜਣੇ ਸੀ। ਅਸੀਂ 7 ਜਾਨੀ ਸੀ ਉੱਥੇ। ਹਰ ਸਾਲ ਵੀਸਾਖੀ ਤੇ ਬਿਆਸ ਦਰਿਆ ਦੇ ਵਿੱਚ ਨਹਾਉਣ ਜਾਂਦੇ ਹਾਂ। ਨਹੀਂ ਹਰ ਸਾਲ ਨਹੀਂ ਗਏ ਇਸ ਵਾਰ ਹੀ ਗਏ ਸੀ। ਇਹਨਾਂ ਦੇ ਵਿੱਚ ਦੋ ਸਕੇ ਭਰਾ ਵੀ ਆ ਜੀ। ਹਾਂਜੀ। ਕੌਣ ਕੌਣ? ਅਰਚਿਤ ਵਿਸ਼ਾਲ। ਸਕੇ ਭਰਾ ਨਹੀਂ ਦੋਨੋਂ। ਦੋ ਸਕੇ ਭਰਾ। ਇਹ ਚਾਰੇ ਦੋਸਤ ਸੀਗੇ। ਅਹੀਂ ਸਾਰੇ ਫਰੈਂਡ ਸੀ, ਇਹ ਚਾਰੇ ਫਰੈਂਡ ਸੀ ਜੀ। ਸਰਕ ਫਰੈਂਸ ਸਰਕ ਪਈ ਜਾਂਦਾ। ਹਾਂਜੀ। ਸਾਡੇ ਅੱਖਾਂ ਦੇ ਸਾਹਮਣੇ ਹੋਈ। ਸਾਡੇ ਅੱਖਾਂ ਦੇ ਸਾਹਮਣੇ ਹੋਈ ਜੀ ਹਾਂਜੀ। ਦੀ ਘਟਨਾ ਵਾਪਰੀ ਸਰ ਜਦੋਂ ਸਾਖੀ ਦਾ ਦਿਹਾੜਾ ਆਮ ਹੀ ਲੋਕ ਦੰਦੇ ਨਾ ਵਾਸਤੇ ਤੇ ਕਾਫੀ ਜੀ ਗਏ ਸੀਗੇ ਜਿੰਨਾਂ ਚੋਂ 6-7 ਜਣੇ ਮੁੰਡੇ ਨਾਲ ਸੀ ਹੋਰ ਵੀ ਇਹਨਾਂ ਦੇ ਇਹਨਾਂ ਦੇ ਇਹ ਇੱਕ ਜਣਾ ਜਿੱਦਾਂ ਪੈਰ ਡੂੰਘੇ ਥਾਂ ਤੇ ਪੈ ਜਾਂਦਾ ਵਾ ਉਹ ਦੂਜਾ ਉਹਨੂੰ ਬਚਾਉਣ ਵਾਸਤੇ ਮਤਲਬ ਇਦਾਂ ਵਿੱਚ ਚ ਚਾਰਜ ਨੇ ਡੁੱਬ ਜਾਂਦੇ ਆ ਇਹਨਾਂ ਦੀ ਘਟਨਾ ਬਹੁਤ ਮਾੜੀ ਹੋਈ ਸੱਜਣਾਂ ਜਿਨ੍ਹਾਂ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਦੋ ਸਕੇ ਭਰਾ ਵੀ ਸੀਗੇ ਹਾਂਜੀ ਦੋ ਅਰਸ਼ ਤੇ ਵਿਸ਼ਾਲ ਦੋਨੇ ਸਕੇ ਭਰਾ ਵਾ ਇਹਨਾਂ ਅਸ਼ਟ ਬ੍ਰਾਹਮਣ ਕਿੰਨੇ ਕਿੰਨੇ ਦੀ ਹੈ ਉਹ ਜਸਵਰ ਸਿੰਘ ਤੇ ਵਿਸ਼ਾਲ ਅਰਸ਼ ਉਹ ਅਸੀਂ ਜਦੋਂ ਲੱਗੇ ਕਾਫੀ ਜੀ ਇਕੱਠੇ ਹੋ ਗਏ ਮੁਲਾਵੀ ਕਾਫੀ ਸਜੋਗ ਦਿੱਤਾ ਮਤਲਬ ਮੁੰਡਿਆਨੇ ਨਾਲ ਮੈਂ ਖੁਦ ਵਿੱਚ ਘੁੰਮ ਕੇ ਇਦਾਂ ਦਰਿਆ ਦੇ ਵਿੱਚ ਫਿਰ ਉਹ ਪੈਰਾਂ ਦੇ ਵਿੱਚ ਸਾਡੇ ਜਿੱਦਾਂ ਲੰਬੀਆਂ ਲੱਤਾਂ ਸੀ ਉਹ ਖੁਦ ਆਪ ਲੰਬੀਆਂ ਵਾਂ ਉਸ ਤੋਂ ਬਾਅਦ ਕੋਈ ਪਾਲਿਕਾ ਵਿਵਹਾਰਕਤਨ ਵੱਲੋਂ ਟੀਮ ਆਈ ਆ ਕਿੰਨੇ ਘੰਟੇ ਬਾਅਦ ਡੁੱਬਣ ਤੋਂ ਬਾਅਦ ਕਿੰਨੇ ਘੰਟੇ ਬਾਅਦ ਪ੍ਰਸ਼ਾਸਨ ਦੀ ਟੀਮ ਕੋਲ ਉਹ ਜੀ 3 ਕਿਹ ਕਿਚ ਲੱਗੀ ਜਾਣ ਸਰਚਰ ਘੰਟੇ ਦੋ ਕੁ ਵਜੇ ਡੁੱਬਦੇ ਆ ਜਿੰਨਾਂ ਦੇ 5 ਵਜੇ ਆਏ ਆ ਜਿਹੜੇ ਬੱਚੇ ਦੋ ਮਰੇ ਆ ਕੀ ਲੱਗਦੇ ਤੁਹਾਡੇ ਤੇ ਤੁਸੀਂ ਕੀ ਸਪੈਂਡਦੇ ਹਾਂਜੀ ਬਈ ਸਾਫ ਕਰ ਸਰਮਾਜਾ ਇਹ ਦੋ ਬੱਚੇ ਸਾਡੇ ਮੇਰੀ ਪੁੱਤ ਦੇ ਲੱਗਦੇ ਆ ਪੁੱਤੇ ਆ ਜੀ ਇਸ ਪੁੱਤੇ ਦੇ ਹਾਂਜੀ ਤੇ ਇੱਕ ਗਵਾਂਡੀਆਂ ਉਹ ਵੀ ਜਿੰਦਾਂ ਪੁੱਤਾ ਹੀ ਆ ਜੀ ਤੇ ਬੱਚੇ ਚਾਰ ਜਣੇ ਸਾਰਾ ਪਰਿਵਾਰ ਵਾਂਗੂ ਹੀ ਆ ਜੀ ਜਦੋਂ ਬੱਚੇ ਇਕੱਠੇ ਰਹਿੰਦੇ ਚਾਰੇ ਸਾਡੇ ਕੋਈ ਲੋਤਾ ਭਰਾ ਵੀ ਸੀਗਾ ਜਿਹੜੇ ਇੱਕੋ ਸਿੱਗੇ ਨਹੀਂ ਦੋ ਇੱਕ ਇੱਕ ਭਰਾ ਉਹਨਾਂ ਦੇ ਵੱਡੇ ਛੋਟਾ ਸੀ ਇੱਕ ਵੱਡਾ ਉਹ ਤੋਂ ਇੱਕ ਛੋਟਾ ਸੀ ਜਿਹੜਾ ਜਿਸ ਵਾਰ ਸੀ ਉਹ ਤੋਂ ਵੱਡਾ ਇੱਕ ਵੱਡਾ ਵਾ ਦੋ ਉਹ ਵੀ ਇੱਕ ਦੂਜੇ ਮnde ਹੀ ਨਾਮ ਦਾ ਪਰਪਰੇ ਆ ਕੋਰਪਰੇ ਦਾ ਵੀ ਇੱਕ ਭਰਾ ਹੋਰ ਆ ਦੋ ਭਰਾ ਸੀ ਜਿਹੜੇ ਦੋ ਸਰਕੇ ਭਰਾ ਮਰੇ ਇਹ ਕਿੰਨੇ ਸੀ ਟੋਟਲ ਭਰਾ ਇੱਕ ਵੱਡਾ ਛੋਟਾ ਇੱਕ ਇੱਕ ਤਿੰਨ ਭਰਾ ਹੋਏ ਇੱਕ ਛੋਟਾ ਵਾ ਨਾ